ਜਿੱਥੇ ਮਾਈਕ ਮਦਦ ਕਿਹਾ, ਉਹਨਾਂ ਦੋ ਸਟੇਸ਼ਨਾਂ ਤੇ ਦੋ ਦੋ ਲੱਖ ਰੁਪਈਆ ਦਿੱਤਾ, ਉੱਥੇ ਸ਼ਹਿਰ ਡੀਜ਼ਲ ਆ ਜਿਹੜਾ ਉਹ ਵੀ ਦਿੱਤਾ ਗਿਆ, ਜਿਹਨਾਂ ਦੇ ਨਾਲ ਟਰੈਕਟਰ ਮਦਦ ਮਿਲੀ। ਔਰ ਅਸੀਂ ਧੰਨਵਾਦੀ ਹਾਂ ਪਾਰਟੀ ਦੇ ਪ੍ਰਧਾਨ ਸਾਹਿਬ ਦੇ ਔਰ ਸਮੁੱਚੀ ਪਾਰਟੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਹੁਣ ਉਹਨਾਂ ਨੇ ਪਿੱਛੇ ਜਿਹੇ ਕੋਰ ਕਮੇਟੀ ਦੀ ਮੀਟਿੰਗ ਕੀਤੀ ਸੀ ਔਰ ਮੀਟਿੰਗ ਦੇ ਵਿੱਚ ਵੀ ਕਈ ਫੈਸਲੇ ਲਏ ਗਏ ਆ। ਜਿਵੇਂ ਉਹਨਾਂ ਨੇ ਅਨਾਉਂਸ ਕੀਤਾ ਕਿ ਪਸ਼ੂਆਂ ਵਾਸਤੇ ਚਾਰਾ, ਤੂੜੀ ਤਾਂ ਜਾ ਹੀ ਰਹੀ ਆ, ਲੇਕਿਨ ਜਿਹੜਾ ਅਚਾਰ ਬਣਾਉਂਦੇ ਆ ਆਪਾਂ ਮੱਕੀ ਦਾ, ਉਹਦੀਆਂ ਗੱਠਾਂ ਬੰਨ੍ਹਦੇ ਆ, ਜਿਵੇਂ ਆਪਣੇ ਇੱਥੇ ਨੇੜੇ ਦੁੱਗਰੀ ਲੱਗਿਆ ਹੋਇਆ ਪਲਾਂਟ ਔਰ ਇੱਧਰ ਮੋਰਿੰਡੇ ਵੱਲ ਵੀ ਹੈਗੇ ਇੱਕ ਦੋ ਪਲਾਂਟ, ਉਹਨਾਂ ਤੋਂ ਅਚਾਰ ਲੈ ਕੇ ਉਹ ਟਰੱਕਾਂ ਦੇ ਵਿੱਚ ਲੋਡ ਕਰਕੇ ਜਿਸ ਜਿਸ ਸਥਾਨ ਤੇ ਵੀ, ਭਾਵੇਂ ਜਿੱਥੇ ਵੀ ਲੋੜ ਆ, ਗੁਰਦਾਸਪੁਰ ਆ ਚਾਹੇ ਫਿਰੋਜ਼ਪੁਰ ਆ, ਜਿੱਥੇ ਵੀ ਕਿਤੇ ਉਹਨਾਂ ਕੋਲ ਡਿਮਾਂਡ ਦੀ ਲਿਸਟ ਹੈਗੀ ਆ, ਪਾਰਟੀ ਕੋਲ ਸਾਰੀ ਡਿਮਾਂਡ ਆਈ ਹੋਈ ਆ ਵੀ ਕਿੱਥੇ ਕਿੱਥੇ ਲੋੜ ਆ, ਉਸ ਹਿਸਾਬ ਦੇ ਨਾਲ ਉਹਨਾਂ ਨੇ ਉੱਥੇ ਉੱਥੇ ਇਹ ਸਮਾਨ ਭੇਜਣਾ ਔਰ ਬੀਜ ਦਾ ਉਪਰਾਲਾ ਕਰਕੇ ਦੇਣਾ ਔਰ ਸੰਗਤਾਂ ਨੂੰ, ਜਿਹੜੇ ਗਰੀਬ ਲੋਕ ਆ ਵਿਚਾਰੇ, ਉਹਨਾਂ ਨੂੰ ਖਾਣ ਦੇ ਲਈ ਕਣਕ ਵੀ ਦੇਣੀ ਆ। ਇਹ ਸਾਰੇ ਉਪਰਾਲੇ ਪਾਰਟੀ ਵੱਲੋਂ ਕੀਤੇ ਜਾ ਰਹੇ ਆ। ਕੱਲ੍ਹ ਨੂੰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਚਮਕੌਰ ਸਾਹਿਬ, ਸ਼੍ਰੀ ਚਮਕੌਰ ਸਾਹਿਬ ਦੀ ਦਾਣਾ ਮੰਡੀ ਜਾ ਰਹੇ ਆ। ਦਾਣਾ ਮੰਡੀ ਦੇ ਵਿੱਚ ਉਹਨਾਂ ਨੇ ਟਰੱਕਾਂ ਦਾ ਜਿਹੜਾ ਜਿਹਦੇ ਵਿੱਚ ਅਚਾਰ ਲੋਡ ਕਰਿਆ ਹੋਇਆ ਗੱਠਾਂ, ਉਹ ਇੱਥੋਂ ਰਵਾਨਾ ਕਰਨੇ ਆ। ਜਿੱਥੇ ਜਿੱਥੇ ਜਿਹੜੇ ਜਿਹੜੇ ਸਟੇਸ਼ਨ ਤੇ ਵੀ ਪਹੁੰਚਣੇ ਆ, ਅੱਗੇ ਸਾਡੇ ਬੰਦੇ ਬੈਠੇ ਆ ਉੱਥੇ ਵੀ ਉਹਨਾਂ ਨੂੰ ਉਹਨਾਂ ਨੇ ਸਾਂਭ ਲੈਣੇ, ਅੱਗੇ ਉਹਨਾਂ ਨੇ ਸਪਲਾਈ ਦੇਣੀ ਅੱਗੇ। ਉਹਨਾਂ ਨੇ ਬਾਦਲ ਸਾਹਿਬ ਨੇ ਸਵੇਰੇ ਇੱਥੇ ਆ ਕੇ ਮੰਡੀ ਦੇ ਵਿੱਚ ਟਰੱਕਾਂ ਨੂੰ ਇੱਥੋਂ ਰਵਾਨਗੀ ਦੇਣੀ ਆ, ਜਿਹਨੂੰ ਆਪਾਂ ਕਹਿੰਦੇ ਹਰੀ ਝੰਡੀ ਦੇਣੀ ਆ, ਉਹ ਕਰਨਾ ਕੱਲ੍ਹ ਨੂੰ। ਇਸ ਸੰਬੰਧ ਦੇ ਵਿੱਚ ਵੀ ਅੱਜ ਤੁਹਾਨੂੰ ਸਾਰਿਆਂ ਨੂੰ ਕਸ਼ਟ ਦਿੱਤਾ ਵੀ ਪਾਰਟੀ ਵੱਲੋਂ, ਤਾਂ ਕਿ ਸਾਰੇ ਸੰਗਤ ਕੋਲ, ਸਾਰੇ ਏਰੀਆ ਦੇ ਵਿੱਚ ਆਪਾਂ ਇਹ ਸੁਨੇਹਾ ਜਿਹੜਾ ਉਹ ਦੇ ਸਕੀਏ ਔਰ ਕੱਲ੍ਹ ਨੂੰ ਵੱਡੀ ਗਿਣਤੀ ਵਿੱਚ ਆਪਾਂ ਉਹਨਾਂ ਦਾ ਇੱਥੇ ਸਤਿਕਾਰ ਵਧਾਈਏ, ਤਾਂ ਕਿ ਪਾਰਟੀ ਨੂੰ ਵੀ ਹੌਸਲਾ ਹੋਵੇ ਕਿ ਅੱਗੇ ਵਾਸਤੇ ਹੋਰ ਵੱਧ ਤੋਂ ਵੱਧ ਜਿਹੜੀ ਸੇਵਾ ਸੰਗਤਾਂ ਦੀ ਕੀਤੀ ਜਾਵੇ। ਸੋ ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਲਈ ਇੱਥੇ ਅੱਜ ਬੁਲਾਇਆ। ਸੋ ਤੁਸੀਂ ਸਾਰਿਆਂ ਨੇ ਕੱਲ੍ਹ ਨੂੰ ਆਪ ਵੀ ਪਹੁੰਚਣਾ ਔਰ ਅੱਗੇ ਤੁਸੀਂ ਸੁਨੇਹੇ ਵੀ ਲਾਉਣੇ ਆ। ਜਿੰਨੀ ਵੱਧ ਤੋਂ ਵੱਧ ਸੰਗਤ ਆ ਸਕੇ। ਤਕਰੀਬਨ ਕੱਲ੍ਹ ਨੂੰ ਬਾਰਾਂ ਵਜੇ ਦਾ ਸਾਨੂੰ ਸਮਾਂ ਦਿੱਤਾ ਹੋਇਆ, ਉਹ ਸਾਢੇ ਬਾਰਾਂ ਵੀ ਆ ਸਕਦੇ, ਇੱਕ ਵਜੇ ਵੀ ਆ ਸਕਦੇ ਆ। ਥੋੜ੍ਹਾ ਬਹੁਤਾ ਟਾਈਮ ਤੁਹਾਨੂੰ ਪਤਾ ਹੀ ਹੈ, ਜਦੋਂ ਲੀਡਰ ਨਾਲ ਕਈ ਜਗ੍ਹਾ ਜਾਣਾ ਹੁੰਦਾ, ਕਈ ਵਾਰ ਟਾਈਮ ਵੀ ਲੱਗ ਜਾਂਦਾ। ਇਸ ਕਰਕੇ ਤੁਹਾਨੂੰ ਇਹ ਮੈਂ ਦੱਸਿਆ ਵੀ ਥੋੜ੍ਹਾ ਜਿਹਾ ਟਾਈਮ ਲੱਗ ਵੀ ਸਕਦਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਤਕੜੇ ਹੋ ਕੇ ਇਹ ਕੰਮ ਆ ਜਿਹੜਾ ਕਰਨਾ। ਸੋ ਅਸੀਂ ਪਾਰਟੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਸਮੇਂ ਸਹੀ ਸਮੇਂ ਤੇ ਸਹੀ ਫੈਸਲਾ ਲਿਆ ਤਾਂ ਕਿ ਹੜ੍ਹ ਪੀੜਤਾਂ ਨੂੰ ਜਿਹੜੀ ਮਦਦ ਆ ਉਹ ਪਹੁੰਚਾਈ ਜਾ ਸਕੇ। ਸੋ ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਐਮ ਡੀ ਸਾਹਿਬ ਵੀ ਆਏ ਨੇ ਭਲਿਆਣ ਤੋਂ, ਉਹਨਾਂ ਦਾ ਵੀ ਧੰਨਵਾਦ ਤੇ ਹੋਰ ਸਾਰੀ ਸੰਗਤ ਆ ਜਿੰਨੇ ਵੀ ਤੁਸੀਂ ਸਾਰੇ ਇੱਥੇ, ਜੇ ਮੈਂ ਸਾਰਿਆਂ ਦੇ ਨਾਂ ਮੈਂ ਸਾਰਿਆਂ ਦੇ ਜਾਣਦਾ, ਜੇ ਮੈਂ ਨਾਂ ਲੈਣ ਲੱਗ ਗਿਆ ਫਿਰ ਤਾਂ ਕਾਫੀ ਲੰਬਾ ਸਮਾਂ ਲੱਗਣਾ। ਇਸ ਲਈ ਮੈਂ ਹੁਣ ਭਾਈ ਸਾਹਿਬ ਨੂੰ, ਸੰਧੂ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਇਸ ਪ੍ਰਤੀ ਆਪਣੇ ਵਿਚਾਰ ਆ ਜਿਹੜੇ ਤੁਹਾਡੇ ਨਾਲ ਸਾਂਝੇ ਕਰਨ।
ਸੁਨੇਹੇ ਤੇ ਜਿਹੜੇ ਆਪ ਜੀ ਨੇ ਸਮਾਂ ਕੱਢ ਕੇ ਇੱਥੇ ਹਾਜ਼ਰੀ ਭਰੀ ਹੈ, ਉਹ ਸਾਰੀ ਸੰਗਤ ਅੱਜ ਜਿਹੜੀ ਇੱਥੇ ਗੁਰੂ ਘਰ ਹਾਜ਼ਰੀ ਭਰ ਰਹੀ ਹੈ। ਪਹਿਲਾਂ ਗੁਰੂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਵਿਸਤਾਰ ਨਾਲ ਪਹਿਲਾਂ ਹੀ ਸਰਦਾਰ ਪਰਮਜੀਤ ਸਿੰਘ ਜੀ ਲੱਖੇਵਾਲ ਸਾਹਿਬ ਆਪ ਜੀ ਨੂੰ, ਮੈਂਬਰ ਸਾਡੇ ਐਸਜੀਪੀਸੀ, ਆਪ ਜੀ ਨੂੰ ਵਿਸਤਾਰ ਪੂਰਵਕ ਜਾਣਕਾਰੀ ਦੇ ਚੁੱਕੇ ਨੇ। ਜਿਹੜਾ ਪ੍ਰਧਾਨ ਸਾਹਿਬ ਨੇ ਚੁਣਿਆ ਸ਼੍ਰੀ ਚਮਕੌਰ ਸਾਹਿਬ, ਜਿੱਥੋਂ ਸ਼ੁਰੂਆਤ ਹੋਣੀ ਹੈ। ਸੋ ਅੱਡ ਅੱਡ ਇਲਾਕੇ ਜਿਵੇਂ ਦੱਸਿਆ ਗਿਆ ਵੀ ਜਿਵੇਂ ਵੰਡੇ ਹੋਣਗੇ, ਜਿਨ੍ਹਾਂ ਜਿਨ੍ਹਾਂ 'ਚ ਲੋੜ ਹੈਗੀ ਹੈ ਤੇ ਉੱਥੇ ਸਾਰੇ ਜਾਣਗੇ। ਸੋ ਕਾਫੀ ਸਮੇਂ ਬਾਅਦ ਇੱਥੇ ਪ੍ਰਧਾਨ ਸਾਹਿਬ ਦਾਣਾ ਮੰਡੀ ਆ ਰਹੇ ਨੇ ਤੇ ਆਪਣੇ ਹਲਕੇ ਜਾ ਰਹੇ ਨੇ। ਤੇ ਦੂਜੇ ਜਿਹੜੇ ਭਰਾ ਆਪਣੇ ਚੋਂ ਹੋਰ ਸਾਡੀ ਸੰਗਤ ਬਾਕੀ ਜ਼ਿਲ੍ਹਿਆਂ ਤੋਂ, ਬਾਕੀ ਹਲਕਿਆਂ ਤੋਂ ਵੀ ਜਦੋਂ ਬੰਨ੍ਹ ਤੇ ਆਈ ਸੀ, ਸਮੱਸਿਆ ਆਈ ਸੀ, ਦੌਲਤਪੁਰ ਫਸੇ, ਤੇ ਉਦੋਂ ਇਹ ਅਸੀਂ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਵੀ ਔਖੇ ਸਮੇਂ ਤੇ ਕਿਹੜਾ ਖੜਦਾ ਹੈ। ਲੱਖੇਵਾਲ ਸਾਹਿਬ ਗਵਾਹ ਨੇ, ਹੋਰ ਵੀ ਜਿਹੜੇ ਉੱਥੇ ਭਰਾ ਸੀਗੇ ਸਾਡੇ ਉੱਥੇ, ਬਈ ਅਸੀਂ ਸੋਚ ਹੀ ਰਹੇ ਸੀ ਪ੍ਰਧਾਨ ਸਾਹਿਬ ਨਾਲ ਗੱਲ ਕਰੀਏ ਵੀ ਸਾਡੇ ਇਲਾਕੇ ਵਿੱਚ ਵੀ ਸਮੱਸਿਆ ਵੀ ਤੁਸੀਂ ਇੱਥੇ ਵੀ ਹਾਜ਼ਰੀ ਦਿਓ, ਤੇ ਪਰ ਸਾਡੇ ਕਹਿਣ ਤੋਂ ਪਹਿਲਾਂ ਹੀ ਉਹਨਾਂ ਨੇ ਆਪ ਸਾਡਾ ਇਲਾਕਾ ਚੁਣਿਆ, ਜਿਹੜਾ ਕਿ ਬੜੀ ਅੱਛੀ ਗੱਲ ਹੈ, ਕਿਉਂਕਿ ਇਹੀ ਸਮਾਂ ਹੁੰਦਾ ਜਦੋਂ ਆਪਣੇ ਬੰਦਾ ਪ੍ਰਧਾਨ ਤੋਂ, ਆਪਣੇ ਲੀਡਰ ਤੋਂ ਤੇ ਜਿਹੜੇ ਸੀਨੀਅਰ ਲੀਡਰਾਂ ਤੋਂ ਵਰਕਰ ਆਸ ਰੱਖਦਾ, ਕਿਉਂਕਿ ਜੇ ਵਰਕਰਾਂ ਦੇ ਸਿਰ ਤੇ ਸੀਨੀਅਰ ਲੀਡਰਸ਼ਿਪ ਟਿਕੀ ਹੈ ਤੇ ਲੋੜ ਲੀਡਰਾਂ ਨੂੰ ਵੀ ਹੁੰਦੀ ਹੈ। ਸੋ ਆਪਾਂ ਅੱਜ ਸਾਰੇ ਇੱਥੇ ਫੇਰ ਮੈਂ ਕਹਿੰਦਾ ਵੀ ਜਿਵੇਂ ਇਕੱਠੇ ਹੋਏ ਆ, ਕੱਲ ਪ੍ਰਧਾਨ ਸਾਹਿਬ ਨੇ ਬਾਰਾਂ ਵਜੇ ਆਉਣਾ, ਫੇਰ ਮੇਰੀ ਸੰਗਤ ਅੱਗੇ ਦੋਵੇਂ ਹੱਥ ਜੋੜ ਕੇ ਸਿਮਰ ਬੇਨਤੀ ਹੈ ਵੀ ਕੱਲ ਆਪਣੇ ਨਗਰ ਤੋਂ ਵੱਧ ਤੋਂ ਵੱਧ ਜਿਹੜੀ ਸੰਗਤ ਲੈ ਕੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ, ਤਾਂ ਕਿ ਪ੍ਰਧਾਨ ਸਾਹਿਬ ਨੂੰ ਵੀ ਜਿਹੜਾ ਅਸੀਂ ਸੋਹਣਾ ਇੱਕ ਜਿਹੜਾ ਸ਼ੁਰੂਆਤ ਹੈਗੀ ਹੈ ਆਪਣੇ ਪੰਜਾਬ 'ਚ ਜਿਹੜੇ ਵਸਦੇ ਪੰਜਾਬੀ ਭਰਾਵਾਂ ਵਾਸਤੇ, ਉਹਨਾਂ ਦੀ ਸ਼ੁਰੂਆਤ ਲਈ ਆਪਾਂ ਆਪਣਾ ਸਾਰਾ ਵਡਮੁੱਲਾ ਹਾਜ਼ਰੀ ਲਵਾ ਕੇ ਯੋਗਦਾਨ ਪਾ ਸਕੀਏ। ਇੰਨਾ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ ਦਾ।